ਹੈਲੋ ਜੀ, ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਮੈਂ ਪਰਸੋਂ ਇੱਕ ਵੀਡੀਓ ਪਾਈ ਸੀ ਜਿਹੜੀ ਕਿ ਵਾਲਾਂ ਤੇ ਮਹਿੰਦੀ ਲਗਾਉਣ ਵਾਲੀ, ਵੀ ਕਿਸ ਤਰੀਕੇ ਨਾਲ ਤੁਸੀਂ ਹਨਾ ਇਸ ਨਾਲ ਮਹਿੰਦੀ ਨਾਲ ਆਪਣੇ ਵਾਲਾਂ ਨੂੰ ਬਲੈਕ ਕਰ ਸਕਦੇ ਹੋ। ਉਹ ਮੈਂ ਥੋੜੀ ਜਿਹੀ ਜਲਦਬਾਜ਼ੀ ਦੇ ਵਿੱਚ ਮੈਥੋਂ ਵੀਡੀਓ ਪਾਈ ਗਈ ਸੀ, ਥੋੜਾ ਜਿਹਾ ਉਹਦੇ ਵਿੱਚ ਗਲਤੀ ਹੋਈ ਹੈ ਮੈਥੋਂ ਨਾ, ਮੈਂ ਤੁਹਾਨੂੰ ਉਹ ਦੁਬਾਰਾ ਦੱਸ ਦਿੰਨੀ ਹੈਗੀ। ਕਿਉਂਕਿ ਦੇਖੋ, ਜਦੋਂ ਆਪਾਂ ਮਹਿੰਦੀ ਲਗਾਉਣੇ ਆ ਨਾ, ਜਿਹੜੀਆਂ ਮੈਂ ਉਹਦੇ ਵਿੱਚ ਸਾਰੀਆਂ ਚੀਜ਼ਾਂ ਦੱਸੀਆਂ ਨੇ, ਉਹਦੇ ਤੁਸੀਂ ਕਰੋਗੇ ਨਾ ਤਾਂ ਹੌਲੀ ਹੌਲੀ ਤੁਹਾਡੇ ਵਾਲ ਨਾ ਜਿਹੜੇ ਨੇ ਉਹ ਜੜ੍ਹਾਂ ਮਜ਼ਬੂਤ ਹੋਣ ਲੱਗ ਜਾਣਗੀਆਂ ਤੇ ਜਿਹੜੀ ਛੋਟੀ ਉਮਰ ਦੇ ਵਿੱਚ ਵਾਲ ਚਿੱਟੇ ਹੁੰਦੇ ਆ ਨਾ, ਉਹ ਰੁਕ ਜਾਣਗੇ ਤੇ ਹੌਲੀ ਹੌਲੀ ਉਹ ਬਲੈਕ ਹੋ ਜਾਣਗੇ। ਇੱਕ ਮੈਂ ਤੁਹਾਨੂੰ ਅੱਜ ਤੇਲ ਵੀ ਬਣਾ ਕੇ ਪਾਵਾਂਗੀ, ਉਹ ਵੀ ਤੁਸੀਂ ਹਨਾ ਜ਼ਰੂਰ ਦੇਖਣਾ। ਤੇ ਕਰਨਾ ਕੀ ਹੈ ਤੁਸੀਂ ਨੇ, ਜਿਹੜੇ ਮਹਿੰਦੀ ਲਗਾਓਗੇ ਨਾ, ਕਿਉਂਕਿ ਜਿਹਦੇ ਥੋੜੇ ਘਣੇ ਵਾਲ ਵਾਈਟ ਨੇ ਉਹ ਤਾਂ ਬਲੈਕ ਹੋ ਜਾਣਗੇ, ਥੋੜੇ ਜਿਹੇ ਰੈੱਡ ਬਲੈਕ ਜਿਹੇ ਹੋ ਜਾਂਦੇ ਆ ਕਈ ਵਾਰੀ। ਆਪਾਂ ਤੋਂ ਨਾ ਮਹਿੰਦੀ ਜਦੋਂ ਭੁੰਨਦੇ ਆ ਨਾ, ਉਹਦੇ ਵਿੱਚ ਥੋੜੀ ਜਿਹੀ ਦਿੱਕਤ ਰਹਿ ਜਾਂਦੀ ਹੈ। ਕਈਆਂ ਤੋਂ ਘੱਟ ਭੁੰਨੀ ਜਾਊਗੀ ਤਾਂ ਉਹ ਲਾਲ ਹੋ ਸਕਦੇ ਨੇ ਤੁਹਾਡੇ। ਤਾਂ ਤੁਸੀਂ ਕਰਨਾ ਕੀ ਹੈਗਾ, ਜਦੋਂ ਵੀ ਤੁਹਾਨੂੰ ਲੱਗੇ ਵੀ ਤੁਹਾਡੇ ਵਾਲ ਲਾਲ ਨੇ, ਤਾਂ ਤੁਸੀਂ ਨਾ ਇੰਡੀਗੋ ਪਾਊਡਰ ਆਉਂਦਾ ਹੈਗਾ ਆਪਣਾ ਇੱਕ, ਉਹਨੂੰ ਲੈ ਆਉਣਾ ਮਾਰਕੀਟ ਦੇ ਵਿੱਚੋਂ। ਕੋਈ ਇਹ ਨਹੀਂ ਹੈਗਾ ਵੀ ਉਹ ਬਾਹਲਾ ਮਹਿੰਗਾ, ਮਹਿੰਦੀ ਵਰਗਾ ਹੀ ਹੁੰਦਾ ਹੈ ਨਾ। ਇੰਡੀਗੋ ਪਾਊਡਰ ਕਹਿ ਕੇ ਤੁਸੀਂ ਉਹਨੂੰ ਲਿਆਉਣਾ ਤੇ ਉਹ ਲਿਆਉਣਾ ਇਹ ਨਹੀਂ ਹੈਗਾ ਵੀ ਤੁਸੀਂ ਖੁੱਲਾ, ਕਈ ਵਾਰੀ ਦੁਕਾਨਦਾਰ ਕਹਿੰਦੇ ਨੇ ਵੀ ਖੁੱਲਾ ਪਿਆ ਇਹ ਲੈ ਜਾ, ਖੁੱਲਾ ਨਹੀਂ ਲੈ ਕੇ ਆਉਣਾ, ਕਿਉਂਕਿ ਖੁੱਲਾ ਉਹ ਬਿਲਕੁਲ ਵੀ ਕੰਮ ਨਹੀਂ ਕਰਦਾ, ਕੋਈ ਉਹਦਾ ਉਹ ਨਹੀਂ ਹੈਗਾ। ਜੇ ਤੁਹਾਡੇ ਘਰੇ ਵੀ ਪਿਆ ਖੁੱਲਾ ਤਾਂ ਵੀ ਤੁਸੀਂ ਨਹੀਂ ਵਰਤਣਾ ਹੈਗਾ। ਜਦੋਂ ਵੀ ਤੁਸੀਂ ਉਹਨੂੰ ਵਰਤਣਾ ਹੈ, ਪਹਿਲਾਂ ਆਪਦਾ ਪਾ ਲਓ ਜਿੰਨਾ ਕੁ ਤੁਸੀਂ ਵਰਤਣਾ, ਬਾਕੀ ਨੂੰ ਨਾ ਬੰਨ ਕੇ ਤੁਸੀਂ ਚੰਗੇ ਤਰੀਕੇ ਨਾਲ ਉਹਨੂੰ ਟਾਈਟ ਕਰਕੇ ਰੱਖੋ, ਕਿਉਂਕਿ ਇਹ ਜਦੋਂ ਆਪਾਂ ਖੋਲ ਕੇ ਹਨਾ ਥੋੜਾ ਚਿਰ ਰਲਾ ਕੇ ਵੀ ਰੱਖ ਲਈਏ, ਫਿਰ ਵੀ ਇਹਦਾ ਕਲਰ ਹੈ ਜਿਹੜਾ ਉੱਡ ਜਾਂਦਾ ਹੈਗਾ। ਇਹ ਜਿਹੜੇ ਤੁਹਾਡੇ ਮਹਿੰਦੀ ਨਾਲ ਲਾਲ ਹੋਏ ਵਾਲ ਨੇ ਨਾ, ਕਿਸੇ ਵੀ ਭੈਣ ਭਰਾ ਦੇ ਵਾਲ ਲਾਲ ਹੋਏ ਹੋਏ ਨੇ ਨਾ ਮਹਿੰਦੀ ਨਾਲ, ਤਾਂ ਤੁਸੀਂ ਕੀ ਕਰਨਾ, ਥੋੜਾ ਜਿਹਾ ਇੰਡੀਗੋ ਪਾਊਡਰ ਲੈ ਲੈਣਾ, ਜਿਵੇਂ ਕਿ ਆਪਾਂ ਮਹਿੰਦੀ ਲੈਣਾ ਉਸੇ ਤਰੀਕੇ ਨਾਲ ਤਿੰਨ ਚਾਰ ਚਮਚ ਉਸਦੇ ਲੈ ਲੈਣੇ ਆ। ਤੇ ਤੁਸੀਂ ਨਾ ਦਹੀਂ ਦੇ ਨਾਲ ਉਹਨੂੰ ਪੇਸਟ ਬਣਾਉਣਾ ਉਹਦਾ। ਦਹੀਂ ਹੈ ਜਿਹੜੀ ਤੁਹਾਡੇ ਵਾਲਾਂ ਨੂੰ ਨਾ ਸਮੂਥ ਕਰੂਗੀ, ਸ਼ਾਈਨਿੰਗ ਕਰੂਗੀ, ਤੇ ਜਿਵੇਂ ਆਪਾਂ ਆਪਾਂ ਪਾਰਲਰਾਂ ਦੇ ਵਿੱਚ ਜਾ ਕੇ ਹਨਾ ਵਾਲਾਂ ਨੂੰ ਸਮੂਥਿੰਗ ਕਰਾਉਣਾ, ਉਦਾਂ ਹੀ ਕਰੂਗੀ। ਤਾਂ ਤੁਸੀਂ ਦਹੀਂ ਦੇ ਵਿੱਚ ਉਹਨੂੰ ਮਿਕਸ ਕਰ ਲੈਣਾ, ਮਿਕਸ ਕਰਕੇ ਆਪਣੇ ਵਾਲਾਂ ਤੇ ਅਪਲਾਈ ਕਰ ਲੈਣਾ, ਸਾਰੇ ਕਿਤੇ ਹਨਾ ਵਾਲਾਂ ਤੇ ਲਗਾ ਲੈਣਾ। ਤੇ ਉਸ ਤੋਂ ਬਾਅਦ ਫਿਰ ਤੁਸੀਂ ਦੋ ਘੰਟੇ ਰੱਖਣਾ। ਦੋ ਘੰਟੇ ਤੋਂ ਬਾਅਦ ਤੁਸੀਂ ਇਸ ਤਰੀਕੇ ਨਾਲ ਸਾਫ਼ ਪਾਣੀ ਦੇ ਨਾਲ ਧੋ ਦੇਣਾ। ਤੇ ਜਦੋਂ ਤੁਸੀਂ ਇਸ ਤਰੀਕੇ ਨਾਲ ਧੋ ਲਓਗੇ ਨਾ ਤੁਸੀਂ, ਤਾਂ ਦੇਖਿਓ ਤੁਹਾਡੇ ਵਾਲ ਜਿਹੜੇ ਲਾਲ ਹੋ ਜਾਂਦੇ ਨੇ ਮਹਿੰਦੀ ਦੇ ਨਾਲ, ਉਸ ਤੋਂ ਬਾਅਦ ਉਹ ਬਲੈਕ ਹੋਣੇ ਸ਼ੁਰੂ ਹੋ ਜਾਂਦੇ ਆ। ਤੇ ਜਿਹੜਾ ਇਹ ਇੰਡੀਗੋ ਪਾਊਡਰ ਹੈ ਨਾ, ਇਹ ਲਾਲ ਵਾਲਾਂ ਤੇ ਹੀ ਕੰਮ ਕਰਦਾ। ਜੇ ਤੁਸੀਂ ਕਹੋ ਵੀ ਹਾਂ ਮੇਰੇ ਵਾਈਟ ਵਾਲ ਨੇ, ਮੈਂ ਇਦਾਂ ਹੀ ਲਗਾ ਲੂੰ ਨਾ, ਉਹ ਤੇ ਵਰਕ ਨਹੀਂ ਕਰਦਾ ਇਹ। ਇਹ ਪਹਿਲਾਂ ਮਹਿੰਦੀ ਲਗਾਉਣੀ ਪੈਂਦੀ ਹੈ ਹਨਾ, ਲਾਲ ਜੇ ਵਾਲ ਹੋ ਜਾਂਦੇ ਨੇ ਜਦੋਂ ਔਰੇਂਜ ਜੇ, ਫਿਰ ਇਹ ਵਰਕ ਕਰਦਾ। ਤਾਂ ਤੁਸੀਂ ਇਸ ਚੀਜ਼ ਨੂੰ ਜ਼ਰੂਰ ਕਰਕੇ ਦੇਖਣਾ ਤੇ ਤੁਹਾਡੇ ਵਾਲਾਂ ਨੂੰ ਕੋਈ ਵੀ ਤੁਹਾਨੂੰ ਡਾਈ, ਕੋਈ ਵੀ ਕੈਮੀਕਲ ਲਗਾਉਣ ਦੀ ਜ਼ਰੂਰਤ ਨਹੀਂ ਪੈਣੀ। ਤੇ ਅੱਜ ਜਿਹੜਾ ਮੈਂ ਤੁਹਾਨੂੰ ਤੇਲ ਬਣਾ ਕੇ ਹਨਾ ਦੱਸੂਗੀ, ਉਹਨੂੰ ਵੀ ਤੁਸੀਂ ਜ਼ਰੂਰ ਵਰਤਣਾ। ਉਹ ਜਿਹੜੇ ਛੋਟੀ ਉਮਰ ਦੇ ਵਿੱਚ ਵਾਲ ਹਨਾ ਤੁਹਾਡੇ ਵਾਈਟ ਹੁੰਦੇ ਆ ਹਨਾ, ਕਈਆਂ ਦੇ ਵਾਲ ਝੜਦੇ ਆ, ਗੰਜਾਪਣ ਆਉਣ ਲੱਗ ਜਾਂਦਾ, ਇਦਾਂ ਦੇ ਹਨਾ ਸਾਰੀਆਂ ਪ੍ਰੋਬਲਮਸ ਨੂੰ ਉਹ ਦੂਰ ਕਰੂਗਾ। ਤੇ ਉਹਨੂੰ ਤੁਸੀਂ ਜ਼ਰੂਰ ਟਰਾਈ ਕਰਨਾ। ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।